ਇੱਕ ਪਾਣੀ ਬੜਾ ਚੜ੍ਹੀ ਜਾਂਦਾ ਹੈ। ਅੱਜ ਜਿੱਥੇ ਆਪਾਂ ਸੁਲਤਾਨ ਦੇ ਬੰਨ੍ਹ ਤੇ ਪ੍ਰੀਤਮ ਸਿੰਘ ਵਾਲੀ ਕੋਲ, ਆਹ ਵੇਖੋ, ਥੱਲਿਓਂ ਸੇਮ ਪੈ ਰਹੀ ਹੈ, ਆਹ ਵੇਖੋ, ਜੋ ਕਿ ਇੱਕ ਖਤਰੇ ਦੀ ਘੰਟੀ ਆ ਇੱਧਰ ਵਾਲਿਆਂ ਵਾਸਤੇ ਵੀ, ਜਿੰਨੇ ਨੀਵੇਂ ਥਾਂ ਨੇ। ਆਹ ਵੇਖੋ, ਥੱਲਿਓਂ ਸੇਮ ਪੈ ਰਹੀ, ਵੇਖੋ ਕਿੱਡਾ ਚੌੜਾ ਬੰਨ੍ਹ ਹੈ, ਕਿੰਨਾ ਉੱਚਾ ਹੈ, ਮੱਥਾ ਕਿੰਨਾ ਚੌੜਾ ਹੋਣਾ ਹੈ। ਇਹ ਬਾਈ ਫਿਰ ਕਦੇ ਨਹੀਂ ਲੱਭੀ ਸੇਮ ਇਹ?
ਨਹੀਂ ਲੱਭੀ।
ਹੈਂ?
ਨਹੀਂ ਲੱਭੀ।
ਆਹੋ, ਲੱਭਦੇ ਬਾਅਦ ਚ ਵੀ ਹੱਥ ਪੱਲਾ ਮਾਰਦੇ ਹੋਣੇ ਆ।
ਹਾਂਜੀ, ਨਹੀਂ, ਗੱਟੇ ਵੀ ਲਾਉਂਦੇ ਨਾਲ ਨਾਲ।
ਪਰ ਨਹੀਂ ਗੱਲ ਬਣੀ।
ਨਹੀਂ ਗੱਲ ਬਣੀ। ਇਹ ਤਾਂ 20 ਦਿਨ ਦੇ ਲਾਗੇ ਪਾਣੀ ਰਹਿ ਜਾਏ ਨਾ, ਤੇ ਇੱਧਰ ਸਾਰੇ ਝੋਨੇ ਵੀ ਥੱਲੇ ਵਾਲੇ ਨੀਵੇਂ ਥਾਂ ਖਤਮ ਹੋ ਜਾਣਗੇ, ਗਲ ਜਾਂਦੇ ਵੀ।
ਭਾਈ ਕਹਿੰਦਾ ਵੀ ਗੱਟੇ ਗੁੱਟੇ ਲਾ ਕੇ ਵੇਖਿਆ, ਪਰ ਸੇਮ ਨਹੀਂ ਲੱਭਦੀ ਕਿਸੇ ਨੂੰ। ਆਹੋ, ਜੇ 2-4 ਦਿਨ ਜਿਵੇਂ ਖੜਾ ਰਿਹਾ ਪਾਣੀ, ਪੈਂਦਾ ਰਿਹਾ, ਪੈਂਦਾ ਰਿਹਾ, ਨੀਵੇਂ ਥਾਂ ਫਿਰ ਪਾਣੀ ਚੜ੍ਹ ਹੀ ਜਾਣਾ, ਤੁਹਾਡੀ ਗੱਲ ਸੁਣੋ।
ਇੱਧਰ ਪਾਣੀ ਬੜਾ ਉੱਚਾ ਹੈ ਨਾ, ਉੱਧਰ ਥਾਂ ਬਹੁਤ ਨੀਵਾਂ।
ਆਹ ਪਾਸਾ ਉੱਚਾ ਹੈ ਤੇ ਆਹ ਪਾਸਾ ਨੀਵਾਂ ਹੈ, ਫਰਕ ਵਾਹਵਾ ਹੈ। ਲੋਕ ਆਪਦਾ ਮਾੜਾ ਮੋਟਾ ਵੱਟਾਂ ਬੰਨੇ ਬਣਾ ਕੇ ਪਿੱਛੇ, ਪਰ ਕਿੱਥੋਂ ਵੱਟਾਂ ਬੰਨੇ ਕਿੱਥੇ ਖੜਨਗੇ?